ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਉਨੇ ਆ ਜੀ ਸ਼ਿਪ ਦਾ ਜਿਹੜਾ ਵੇਸਟ ਆਇਲ ਹੁੰਦਾ ਵਾ, ਉਹ ਹੁਣ ਲੱਗੇ ਆ ਜੀ ਡਰੇਨ ਕਰਨ ਵਾਸਤੇ। ਆ ਵੇਖੋ, ਟੈਂਕਰ ਆ ਗਿਆ ਵਾ। ਇਹਦੇ ਵਿੱਚ ਸਾਰਾ ਜਿੰਨਾ ਵੀ ਵੇਸਟ ਆਇਲ ਹੋਇਆ, ਸਾਰਾ ਇਹਦੇ ਅੰਦਰ ਚਲੇ ਜਾਣਾ ਵਾ। ਹੋਜ਼ ਵੇਖੋ ਲੱਗੇ ਕਨੈਕਟ ਕਰਨ ਟੈਂਕਰ ਨੂੰ, ਤੇ ਬਾਅਦ 'ਚ ਹੋਜ਼ ਜਾਣੀ ਆ ਉੱਪਰ। ਆ ਵੇਖੋ, ਆ ਪੁਆਇੰਟ ਬਣੇ ਹੋਏ ਆ ਇੱਥੇ, ਤੇ ਇੱਥੇ ਕਨੈਕਟ ਹੋਣੀ ਆ ਹੋਜ਼, ਤੇ ਜਿੰਨਾ ਵੀ ਵੇਸਟ ਆਇਲ ਇਹਦਾ ਹੋਇਆ, ਸਾਰਾ ਟੈਂਕਰ ਦੇ ਵਿੱਚ ਚਲੇ ਜਾਣਾ ਵਾ ਥੱਲੇ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ। ਆਹ ਵਾਇਰਾਂ ਦੇ ਰੋਲ ਪਏ, ਵੇਖੋ ਕਿੱਡੇ ਕਿੱਡੇ ਰੋਲ ਆ ਉਹ। ਹਾਈਟ ਤੇ ਚੌੜਾਈ, ਜਿਹੜੇ ਕੰਟੇਨਰ ਜਿਨ੍ਹਾਂ ਦੇ ਉੱਪਰ ਰੱਖੇ ਹੋਏ ਆ, ਕੰਟੇਨਰਾਂ ਤੋਂ ਵੀ ਬਾਹਰ ਆ ਉਹ ਆਪਣੇ ਰੋਲ ਜਿਹੜੇ ਆ, ਤੇ ਬਹੁਤ ਵੱਡੇ ਵੱਡੇ ਉਹ ਰੋਲ ਆ। ਤੇ ਤੁਹਾਨੂੰ ਮੈਂ ਉੱਪਰੋਂ ਵੀ ਦਿਖਾਊਂਗਾ। ਤੇ ਆ ਇਹਦੀ ਹਾਈਟ ਆ, ਜਿਹੜੇ ਕੰਟੇਨਰ ਪਏ ਆ ਇਹਨਾਂ ਦੇ ਵਿੱਚ, ਜਿੱਦਾਂ ਬੰਦ ਜਿਹੜੇ ਕੰਟੇਨਰ ਹੁੰਦੇ ਆ, ਉਹ ਨੋਰਮਲ ਜਿਹੜੇ ਕੰਟੇਨਰ ਆ, ਇਹਨਾਂ ਦੇ ਵਿੱਚ ਜਾਣੀ ਉਹ ਨਹੀਂ ਆ ਸਕਦੇ ਉਹ ਰੋਲ। ਤੇ ਜਿੱਦਾਂ ਓਪਨ ਕੰਟੇਨਰ ਆ, ਵੇਖੋ ਇੱਧਰ ਓਪਨ ਕੰਟੇਨਰ ਆ ਉਹ, ਤੇ ਇਹਨਾਂ ਦੇ ਵਿੱਚ ਜਾਣੀ ਫਿਰ ਇਹ ਜਿਹੜਾ ਹੈਵੀ ਲੋਡ ਹੁੰਦਾ ਨਾ, ਫਿਰ ਇਹਨਾਂ ਦੇ ਵਿੱਚ ਇੱਦਾਂ ਉੱਪਰ ਲੋਡ ਕਰ ਦਿੰਦੇ ਆ ਉਹ। ਤੇ ਕੰਟੇਨਰ ਤੋਂ ਦੇਖੋ ਬਾਹਰ ਆ ਉਹ। ਤੇ ਤੁਹਾਨੂੰ ਮੈਂ ਹੁਣ ਦਿਖਾਉਣਾ ਉੱਤੋਂ। ਆ ਵੇਖੋ, ਬਹੁਤ ਚੌੜਾਈ ਦੇ ਵਿੱਚ ਤੇ ਹਾਈਟ ਦੇ ਵਿੱਚ ਬਹੁਤ ਵੱਡੇ ਆ ਇਹੋ। ਤੇ ਦੂਜੇ ਕੰਟੇਨਰਾਂ ਦੇ ਵਿੱਚ ਆਉਣੇ ਜਿੱਦਾਂ ਫਿਰ ਨਹੀਂ ਰੱਖੇ ਜਾ ਸਕਦੇ ਨਾ, ਤੇ ਫਿਰ ਇਸ ਤਰ੍ਹਾਂ ਇਹਨਾਂ ਨੂੰ ਲੈ ਕੇ ਜਾਂਦੇ ਆ ਇਹੋ। ਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਨੇ ਆ ਜਾ ਕੇ ਸਾਰਾ ਆ ਸਾਰਾ ਜਿੰਨਾ ਵੀ ਏਰੀਆ ਵਾ ਇੱਥੇ ਲਾਗੇ, ਸਾਰਾ ਹੀ ਇਹੋ ਆਪਣੇ ਹੈਗਾ ਵਾ ਇੰਜਨ ਰੂਮ ਦਾ ਏਰੀਆ ਸਾਰਾ। ਤੇ ਹੁਣ ਆਪਾਂ ਤੁਹਾਨੂੰ ਇੱਧਰ ਦਿਖਾਉਂਦੇ ਆ ਸਾਰਾ ਜਿੰਨਾ ਵੀ ਹੈਗਾ। ਇਹ ਹੈਗਾ ਇੰਜਨ ਰੂਮ ਦਾ ਏਰੀਆ ਸਾਰਾ ਹੀ। ਪਿੱਛੇ ਬੈਕ ਸਾਈਡ ਤੇ ਇੱਧਰ ਇੰਜਨ ਆ ਸਾਰਾ ਅੰਦਰ ਇਹਦੇ। ਤੇ ਇੱਧਰ ਆਪਾਂ ਹੈਗੇ ਆ ਸੀ ਸਾਈਡ ਵੱਲ, ਇੱਧਰ ਪੂਰਾ ਇੱਧਰ ਸਮੁੰਦਰ ਆ। ਤੇ ਅੱਗੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ, ਵੇਖੋ ਇੱਧਰ ਆ ਜਿੰਨਾ ਵੀ ਹੈਗਾ ਸਾਰਾ ਇੰਜਨ ਰੂਮ ਦਾ ਹੀ ਏਰੀਆ ਉਹ। ਤੇ ਆ ਉੱਪਰ ਜਿਹੜੀ ਕ੍ਰੇਨ ਜਿਹੀ ਲੱਗੀ ਦਿਸਣ ਡਈ ਆਹ ਹਰੇ ਜਿਹੇ ਕਲਰ ਦੀ, ਤੇ ਆਹ ਥੱਲੇ ਹੁੱਕਾਂ ਜਿਹੀਆਂ ਲਮਕਣ ਡਈਆਂ, ਇਹ ਵੀ ਕ੍ਰੇਨ ਹੀ ਆ ਇਹਦੀ। ਤੇ ਦੋਨਾਂ ਬੰਨੇ ਨੂੰ ਚੱਲਦੀ ਆ ਇਹੋ, ਜਿੱਦਾਂ ਪੋਰਟ ਤੇ ਕਿਸੇ ਪੋਜੀਸ਼ਨ ਦੇ ਵਿੱਚ ਵੀ ਜੇ ਲੱਗਦਾ ਵਾ ਸ਼ਿਪ, ਤੇ ਉਸੇ ਪੋਜੀਸ਼ਨ ਤੇ ਉਹ ਜਾ ਸਕਦੀ ਆ। ਤੇ ਇੱਧਰ ਆਹ ਵੈਂਟੀਲੇਸ਼ਨ ਵਾਸਤੇ ਓਪਨ ਕੀਤਾ ਹੋਇਆ ਇਹਨਾਂ ਨੇ ਕਵਰ, ਤੇ ਬਹੁਤ ਤੇਜ਼ ਇਹਦੇ ਵਿੱਚੋਂ ਹਵਾ ਆ ਰਹੀ ਆ। ਇਹ ਹੈਗਾ ਵੈਂਟੀਲੇਸ਼ਨ ਵਾਸਤੇ ਹੋਲ।
ਤੇ ਇੱਧਰ ਆ ਦੇਖੋ, ਸਾਰੇ ਆਹ ਡੋਰ ਬਣੇ ਹੋਏ ਆ, ਦਰਵਾਜ਼ੇ ਤੁਹਾਨੂੰ ਦਿਖਾਉਂਦੇ ਆ ਅੱਗੇ। ਆਹ ਵੇਖੋ, ਇੱਕ ਆਹ ਦਰਵਾਜ਼ਾ ਬਣਿਆ, ਇੱਕ ਅੱਗੇ ਇਸ ਤੋਂ। ਇਹ ਦਰਵਾਜ਼ੇ ਆ ਸਾਰੇ ਇਹਦੇ ਅੰਦਰ ਜਾਣ ਵਾਸਤੇ ਇੱਥੋਂ। ਤੇ ਇੱਧਰ ਆਹ ਰੱਖੇ ਹੋਏ ਆ ਸਿਲੰਡਰ, ਆਕਸੀਜਨ ਸਿਲੰਡਰ ਆ ਇਹਨਾਂ ਦੇ ਅੰਦਰ। ਆਕਸੀਜਨ ਸਿਲੰਡਰ ਸਪੈਸ਼ਲ ਇਹਨਾਂ ਵਾਸਤੇ ਰੂਮ ਬਣਿਆ ਹੋਇਆ ਸਿਲੰਡਰਾਂ ਵਾਸਤੇ, ਸਿਲੰਡਰ ਰੱਖਣ ਵਾਸਤੇ ਬਣੇ ਹੋਏ ਆ। ਆਹ ਦੇਖੋ, ਅੰਦਰ ਸਿਲੰਡਰ ਪਿਆ ਸਾਰੇ ਇਹਨਾਂ ਦੇ।